ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਵੇਲੇ ਅਸੀਂ ਹਜ ਹਾਜ਼ਰੀ ਭਰ ਰਹੇ ਤਖਤ ਸਾਹਿਬ ਜੀ ਵਿਖੇ। ਆਪ ਸਭ ਨੂੰ ਪਤਾ ਹੋਵੇਗਾ ਕਿ ਦੁਸਹਿਰਾ ਮਹਾਤਮ ਚੱਲ ਰਿਹਾ। ਸੋ ਅੱਜ ਦੁਸਹਿਰੇ ਮਹਾਤਮ ਦਾ ਅੱਠਵਾਂ ਦਿਨ ਹੈ। ਅਸੀਂ ਹਾਜ਼ਰੀ ਭਰਨ ਡਏ ਹਾਂ ਕਿ ਅੱਜ ਸੋਚਿਆ ਕਿ ਵੀਡੀਓ ਬਣਾ ਕੇ ਦਰਸ਼ਨ ਕਰਾਈਏ। ਮੇਨ ਅੱਜ ਹੀ ਕਿਉਂ ਦਰਸ਼ਨ ਕਰਾਈਏ? ਇੱਦਾਂ ਇਸ ਲਈ ਕਿ ਅੱਜ ਨਾ ਕਾਫੀ ਜ਼ਿਆਦਾ ਸੰਗਤ ਵੀ ਆ ਗਈ ਹੈ, ਦਲ ਪੰਥ ਵੀ ਆ ਗਿਆ। ਸੋ ਨਿਹੰਗ ਸਿੰਘ ਵੀ ਦਿਖਣਗੇ ਵੀਡੀਓ ਦੇ ਵਿੱਚ ਤੇ ਹਜ਼ੂਰੀ ਸਿੰਘ ਜਿਹੜਾ ਨੇ ਹੈਂ ਇੱਕ ਨਵਾਂ ਤਗੜੇ ਵੱਖਰੇ ਵੱਖਰੇ ਪ੍ਰਕਾਰ ਦੇ ਸ਼ਸਤਰ ਪਾਏ ਹੋਣਗੇ, ਉਹ ਵੀ ਦਿਖਣਗੇ। ਸੋ ਇਹ ਵੀ ਦਰਸ਼ਨ ਜ਼ਰੂਰ ਚਾਹੀਦੇ ਨੇ। ਸਾਧ ਸੰਗਤ ਜੀਓ, ਜਿਵੇਂ ਕਿ ਦੁਸਹਿਰਾ ਮਹਾਤਮ ਆ ਤੇ ਹੁਣ ਉੱਥੇ ਨਾ ਢਾਡੀ ਜਥੇ ਵੀ ਲੱਗੇ ਹੋਏ ਨੇ ਉੱਤੇ। ਦੁਪਹਿਰੇ ਵੀ ਇੱਕ ਵਜੇ ਤੱਕ ਹਾਜ਼ਰੀ ਹੁੰਦੀ ਹੈ ਇਹਨਾਂ ਦੀ, ਫਿਰ ਸ਼ਾਮ ਦੇ ਟਾਈਮ 'ਤੇ ਹਾਜ਼ਰੀ ਹੁੰਦੀ ਹੈ। ਇਸ ਵੇਲੇ ਟਾਈਮ ਹੋ ਰਿਹਾ ਸਾਢੇ ਨੌ ਦਾ ਤੇ ਬਸ ਕੁਝ ਪੰਦਰਾਂ ਕੁ ਮਿੰਟ ਤੱਕ ਨਾਰੀਅਲ ਝਟਕਾਉਣੇ ਵੀ ਸ਼ੁਰੂ ਕਰ ਦਿੱਤੇ ਜਾਣਗੇ। ਤੇ ਜਿਵੇਂ ਨਾਰੀਅਲ ਝਟਕਾਏ ਜਾਂਦੇ ਨੇ, ਸੋ ਹਜ਼ੂਰ ਸਾਹਿਬ ਦਾ ਹਰ ਇੱਕ ਹਰ ਇੱਕ ਬੰਦਾ, ਹਰ ਇੱਕ ਪਰਿਵਾਰ ਚੋਂ ਇੱਕ ਇੱਕ ਜਾਣਾ ਨਾਰੀਅਲ ਜ਼ਰੂਰ ਚੜਾਉਂਦਾ ਹੈ ਤਖਤ ਸਾਹਿਬ ਜੀ ਵਿਖੇ। ਸੋ ਅਸੀਂ ਵੀ ਲੈ ਕੇ ਆਏ ਹਾਂ ਨਾਰੀਅਲ, ਤਖਤ ਸਾਹਿਬ ਜੀ ਵਿਖੇ ਚੜਾਉਂਦੇ ਹਾਂ। ਫਿਰ ਜਦੋਂ ਚੰਡੀ ਦੀ ਵਾਰ ਦੀ ਸਮਾਪਤੀ ਹੋਵੇਗੀ, ਉਸ ਵੇਲੇ ਨਾਰੀਅਲ ਝਟਕਾਏ ਜਾਣਗੇ। ਅਸੀਂ ਅਸੀਂ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਜੀ। ਸੋ ਪਹਿਲਾਂ ਅੰਦਰ ਜਾ ਕੇ ਹਾਜ਼ਰੀ ਭਰ ਆਉਂਦੇ ਹਾਂ।
ਕਲਗੀਧਰ ਪਾਤਸ਼ਾਹ ਭਾਗ ਲਾਉਣਾ। ਭੈਣ ਜੀ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਪੰਜਾਹ ਲੱਖ ਆਪਣੇ ਅਰਦਾਸ ਕਰਾਉਂਦੇ ਨੇ, ਗੁਰੂ ਮਹਾਰਾਜ ਭਾਗ ਲਾਉਣਾ। ਭੈਣ ਜੀ ਪਰਿਵਾਰ ਦੀ ਸੁੱਖ ਹਾਜ਼ਰੀ ਭਰਨਗੇ ਜੀ। ਵਾਹਿਗੁਰੂ
ਸੰਗਤ ਜੀ, ਇਸ ਵੇਲੇ ਸਾਰੇ ਸਿੰਘ ਨਾ ਜਿਹਨਾਂ ਨੂੰ ਮਨ 'ਚ ਚਾਅ ਹੁੰਦਾ ਵੱਖਰਾ ਹੀ ਕਿ ਨਾਰੀਅਲ ਝਟਕਾਉਣੇ ਆ, ਉਹ ਨਾ ਇੱਥੇ ਆ ਕੇ ਖੜ੍ਹ ਹੀ ਜਾਂਦੇ ਆ ਕਿ ਹੁਣ ਪਹਿਲੇ ਆਪਾਂ ਝਟਕਾਉਣੇ, ਪਹਿਲਾਂ ਮੈਂ ਝਟਕਾਉਣੇ, ਇੱਦਾਂ ਕਰਕੇ।
ਇਹ ਜੋ ਰਾਤ ਦੇ ਦੌਰਾਨ ਚੱਲ ਰਹੇ ਨੇ ਵੀਰ ਜੀ, ਗੁਪਤ ਦਾਨ ਮਹਾ ਕਲਿਆਣ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਵਾਸਤੇ ਭੇਜ ਕੇ ਗਏ ਨੇ। ਮਹਾਰਾਜ ਉਹਨਾਂ ਦੀ ਮਨੋਕਾਮਨਾ ਪੂਰੀ ਕਰੇ। ਹੋਰ ਛੋਟਾ ਜਿਹਾ ਬੱਚਾ।
ਸੰਗਤ ਜੀ, ਆਰੰਭਤਾ ਕਰ ਦਿੱਤੀ ਆ ਨਾਰੀਅਲ ਝਟਕਾਉਣ ਦੀ।
ਸਿੰਘਣੀ ਸਰੂਪ ਦੇ ਵਿੱਚ ਬੈਠਾ ਏ, ਮਹਾਰਾਜ ਕਿਰਪਾ ਕਰਨ, ਬੱਚੇ ਨੂੰ ਨਵੀਂ ਆਰਮੀ ਕਰਨ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਵਾਸਤੇ ਭੇਜ ਕੇ ਗਏ, ਮਹਾਰਾਜ ਆਪਣੇ ਬਖਸ਼ਿਸ਼ ਕਰਨ।
ਹੁਣ ਨਾਰੀਅਲ ਲਿਆਏ ਜਾਣਗੇ ਤੇ ਇੱਥੇ ਰੱਖ ਰੱਖ ਕੇ ਝਟਕਾਏ ਜਾਣਗੇ। ਸਿੰਘਾਂ ਦੇ ਮਨ 'ਚ ਵੀ ਨਾ ਬੜੀ ਖੁਸ਼ੀ ਜਿਹੀ ਹੁੰਦੀ ਆ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੋਰ ਸਤਿਕਾਰਯੋਗ ਵੀਰ ਜੀ, ਗੁਪਤ ਦਾਨ ਮਹਾ ਕਲਿਆਣ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਵਾਸਤੇ। ਹੋਰ ਮੇਰੇ ਸਤਿਕਾਰਯੋਗ ਵੀਰ ਲੰਗਰਾਂ ਵਾਸਤੇ ਆਈਏ। ਇਹ ਜੋ ਬਾਬਾ ਤੁਸੀਂ ਦੇਖ ਰਹੇ ਹੋ, ਇਹ ਗੁਰੂ ਦੀਆਂ ਇਮਾਰਤਾਂ ਵਾਸਤੇ ਤੇ ਗੁਰੂ ਕੇ ਲੰਗਰਾਂ ਵਾਸਤੇ। ਜਿਹਦੇ ਕੋਲ ਮਾਇਆ ਨਹੀਂ ਹੈਗੀ, ਉਹ ਖਾਲੀ ਹੱਥ ਨਾ ਕੇ ਚਲੀ ਜਾਵੇ। ਮਹਾਰਾਜ ਕਿਰਪਾ ਕਰਨਗੇ, ਉਹਨਾਂ ਦੇ ਕਾਰੋਬਾਰਾਂ ਵਿੱਚ ਵਾਧੇ ਹੋਣਗੇ, ਕਿਉਂਕਿ ਇਹ ਜੋ ਤੁਸੀਂ ਮਾਇਆ ਭੇਜ ਰਹੇ ਜੇ, ਇਹ ਤੁਹਾਡੀ ਮਾਇਆ ਦੇ ਨਾਲ ਹੀ ਸਾਰੇ ਕਾਰਜ ਹੋ ਰਹੇ ਨੇ। ਇਸ ਕਰਕੇ ਗੁਰੂ ਕੇ ਵਾਟੇ ਦੇ ਵਿੱਚ ਕੋਈ ਨਾ ਕੋਈ ਆਪਣੀ ਦਸਵੰਧ ਦੀ ਮਾਇਆ ਹੋਰ ਸਤਿਕਾਰਯੋਗ ਮੇਰੇ ਵੀਰ
ਸੰਗਤ ਜੀ, ਜਿਵੇਂ ਜਿਵੇਂ ਇਸ ਨਾਰੀਅਲ ਝਟਕਾਏ ਜਾਂਦੇ ਆ ਨਾ, ਨਾਲ ਨਾਲ ਸੰਗਤ ਬਹਿ ਜਾਂਦੀ ਹੈ। ਨਾਰੀਅਲ ਜੇ ਝਟਕਾਏ ਛਿੱਲਣੇ ਵੀ ਪੈਣੇ ਆ, ਛਿੱਲ ਕੇ ਸਾਰੇ ਇਕੱਠੇ ਕਰ ਲੈਂਦੇ ਆ। ਦੁਪਹਿਰੇ ਜਦੋਂ ਫਿਰ ਸਮਾਪਤੀ ਹੁੰਦੀ ਨਾ ਪਾਠ ਦੀ, ਹੁਣ ਸਾਢੇ ਗਿਆਰਾਂ ਬਾਰਾਂ ਵਜੇ ਉਦੋਂ ਭੋਗ ਲੱਗਦਾ ਹੈ।
ਵੀਰ ਕਮਲ ਸਿੰਘ ਜੀ ਲੁਧਿਆਣੇ ਤੋਂ ਪਹੁੰਚੇ ਨੇ, ਉਹਨਾਂ ਵੱਲੋਂ ਬੇਅੰਤ ਮਾਇਆ ਆਈ ਹੈ। ਹੋਰ ਸਤਿਕਾਰਯੋਗ ਮੇਰੇ ਵੀਰ ਜੀ, ਉਹਨਾਂ ਵੱਲੋਂ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਵਾਸਤੇ ਆਈ ਹੈ। ਹੋਰ ਸਤਿਕਾਰਯੋਗ ਵੀਰ ਜੀ, ਉਹ ਸੌ ਲੱਖ ਦਮੜਾ ਗੁਰੂ ਕੇ ਬਾਟੇ ਦੇ ਵਿੱਚ ਮਾਇਆ ਭੇਜ ਕੇ ਗਏ ਨੇ। ਸਤਿਕਾਰਯੋਗ ਮੇਰੇ ਮਾਤਾ ਜੀ ਗੁਰੂ ਕੇ ਲੰਗਰਾਂ ਵਾਸਤੇ ਸੌ ਲੱਖ ਦਮੜਾ ਮਾਇਆ ਭੇਜ ਕੇ ਗਏ ਨੇ। ਹੋਰ ਛੋਟੀ ਜਿਹੀ ਗੁੜੀਆ ਆਪਣੇ ਮਾਪਿਆਂ ਦੀ ਕਿਰਤ ਕਮਾਈ ਦੇ ਵਿੱਚੋਂ ਸੌ ਲੱਖ ਦਮੜਾ ਭੇਜ ਰਹੇ ਨੇ। ਗੁਪਤ ਦਾਨ ਮਹਾ ਕਲਿਆਣ ਵੀਰ ਸੰਨੀ ਜੀ।
ਅਮਿਤ ਤੇਜ ਜਗ ਜੋਤ ਪ੍ਰਕਾਸ਼ੀ, ਆਦਰਸ਼ੇ ਦਸ਼ਰਥ ਨਾਸੀ, ਪਰਮ ਤਤ ਪਰਮਾਰਥ ਨਿਵਾਸੀ, ਆਪ ਸਭ ਦੁਖਨ ਉਦਾਸੀ, ਤ੍ਰਿਭੁਜ ਛੰਦ ਅਖੰਡ ਉਦਾਸੀ, ਪਰਮ ਪ੍ਰਕਾਸ਼ੀ, ਅਬਿਨਾਸੀ ਵਿਸ਼ਵਾਸੀ।
ਸੰਗਤ ਜੀ, ਸੰਗਤਾਂ ਨਾਲ ਅਰਦਾਸ ਨਾਰੀਅਲ ਚੜਾਈ ਜਾਂਦੀਆਂ ਨੇ ਇੱਥੇ, ਤੇ ਜਿਹੜੇ ਦੂਜੇ ਸਿੰਘ ਨਾਰੀਅਲ ਲੈ ਕੇ ਤੇ ਅੱਗੇ ਉੱਥੇ ਲੈ ਜਾਂਦੇ ਨੇ, ਕਿਉਂਕਿ ਦਸ ਵਜੇ ਜਦੋਂ ਦਸ ਵੱਜ ਜਾਂਦੇ ਨਾ ਰਾਤ ਨੂੰ, ਫਿਰ ਨਾਰੀਅਲ ਝਟਕਾਉਣੇ ਸ਼ੁਰੂ ਕਰ ਦਿੰਦੇ ਸੀ। ਅਸੀਂ ਵੀਡੀਓ ਪਹਿਲਾਂ ਹੀ ਬੋਲਿਆ ਆਪ ਜੀਆਂ ਨੂੰ। ਆਪ ਜੀ ਦਰਸ਼ਨ ਕਰੋ, ਸਾਹਮਣੇ ਸਿੰਘ ਝਟਕਾ ਰਹੇ ਨਾਰੀਅਲ। ਸਾਧ ਸੰਗਤ ਜੀ, ਨਾਲ ਸਾਰੇ ਪੇਚਕਸ ਰੱਖਿਓ ਕਿ ਇਹਦੇ ਨਾਲ ਨਾ ਕਰਨਾ ਸੌਖਾ ਆ।
ਕਵੀਸ਼ਰ ਵੀਰ ਦਿਲਬਾਗ ਸਿੰਘ ਜੀ ਵਟਵਾ ਚੜ੍ਹਦੀ ਕਲਾ ਵਾਲੇ ਵੀਰ, ਉਹਨਾਂ ਵੱਲੋਂ ਵੀ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਵਾਸਤੇ ਭੇਜੀ ਗਈ ਹੈ।
ਜੇ ਆਪ ਜੀ ਵੇਖ ਸਕਦੇ, ਸੰਗਤਾਂ ਇੱਥੇ ਸੇਵਾ ਕਰਨ ਲੱਗ ਪਈਆਂ।
ਮਹਾਰਾਜ ਵੀਰ ਜੀ ਦੀ ਯਾਤਰਾ ਸਫਲੀ ਕਰਨ। ਹੋਰ ਸਤਿਕਾਰਯੋਗ ਮੇਰੇ ਵੀਰ ਜੀ, ਉਹ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਵਾਸਤੇ ਭੇਜ ਰਹੇ ਨੇ।
ਨਾਲੇ ਛਿੱਲ ਛਿੱਲ ਕੇ ਸਾਰੇ ਵੱਖਰੇ ਕਰੀ ਜਾਣੇ ਆ।
ਔਰ ਨਾਲ ਨਾਲ ਗੁਰੂ ਦਾ ਇਤਿਹਾਸ, ਨਾਲ ਨਾਲ ਤੁਹਾਡੀ ਜੋ ਤੁਸੀਂ ਦਸਵੰਧ ਦੀ ਮਾਇਆ ਭੇਜ ਰਹੇ ਜੇ, ਨਾਲ ਨਾਲ ਤੁਹਾਡੇ ਅਰਦਾਸੇ।
ਜਿਹੜੀ ਵੀ ਸੰਗਤ ਚਾਹੇ ਉਨੀ ਸੰਗਤ ਇੱਥੇ ਆ ਕੇ ਸੇਵਾ ਕਰ ਸਕਦੀ ਹੈ।
ਹੋਰ ਸਤਿਕਾਰਯੋਗ ਮੇਰੇ ਭੈਣ ਜੀ, ਉਹ ਬੇਅੰਤ ਸਾਰੀ ਮਾਇਆ ਗੁਰੂ ਕੇ ਲੰਗਰਾਂ ਵਾਸਤੇ ਗੁਪਤ ਦਾਨ ਭੇਜ ਰਹੇ ਨੇ। ਮਹਾਰਾਜ ਕਿਰਪਾ ਕਰਨ। ਹੋਰ ਸਤਿਕਾਰਯੋਗ ਮੇਰੇ ਮਾਤਾ ਜੀ, ਦੋ ਸੌ ਲੱਖ ਦਮੜਾ, ਸੌ ਲੱਖ ਦਮੜਾ ਗੁਰੂ ਕੇ ਬਾਟੇ ਵਿੱਚ ਭੇਜ ਕੇ ਗਏ ਨੇ। ਮਹਾਰਾਜ ਕਿਰਪਾ ਕਰਨ। ਸਤਿਕਾਰਯੋਗ ਮੇਰੇ ਭੈਣ ਜੀ ਪੰਜ
ਪੀਤੇ ਪਏ ਬਣੇ ਮਰਜੂਰਾ, ਲੋਕਾਂ ਦੇ ਸੁੱਖ ਬਦਲੇ, ਝੂਟੇ ਸੂਲੀ ਸਮਝ ਪੰਗੂੜਾ, ਇਤਿਹਾਸ ਦੇ ਪੰਨਿਆਂ ਤੇ ਚਮਕਣ।
ਸੰਗਤ ਜੀ, ਨਾਰੀਅਲ ਦੀ ਸੇਵਾ ਹੋ ਗਈ ਹੈ ਇੱਥੇ, ਤੇ ਥੋੜ੍ਹੇ ਬਹੁਤ ਨਾਰੀਅਲ ਆਈ ਜਾਂਦੇ, ਝਟਕਾਈ ਜਾਂਦੇ ਆ। ਵੈਸੇ ਬਾਕੀ ਜਿਹੜੀ ਸੰਗਤ ਜਿਹੜੀ ਜ਼ਿਆਦਾ ਸੀ ਨਾ, ਜ਼ਿਆਦਾ ਜਿਹੜੇ ਸੀ ਉਹ ਝਟਕਾ ਤੇ, ਤੇ ਹੁਣ ਸੰਗਤਾਂ ਥੋੜ੍ਹੀ ਬਹੁਤ ਸੇਵਾ ਕਰਨ ਡੀਆਂ। ਅਸੀਂ ਅੰਦਰ ਜਾਂਦੇ, ਦਰਸ਼ਨ ਕਰਦੇ ਅੰਦਰ ਜਾ ਕੇ। ਸੰਗਤ ਜੀ, ਆਹ ਪ੍ਰਸ਼ਾਦ ਹੈ ਕੇਲਿਆਂ ਦਾ ਤੇ ਨਾਰੀਅਲ ਦਾ, ਸਾਰਾ ਇੱਥੇ ਇਕੱਠਾ ਕਰੀ ਜਾਂਦੇ ਆ। ਤੇ ਬਾਬਾ ਜੀ ਪਾਠ ਕਰਨ ਡੇ ਸਾਹਮਣੇ, ਬਾਬਾ ਰਾਮ ਸਿੰਘ ਜੀ, ਦੁਸਹਿਰਾ ਮਹਾਤਮ ਦਾ, ਦੁਸਹਿਰਾ ਮਹਾਤਮ ਜਾਂ ਫਿਰ ਯੁੱਧਮਈ ਬਾਣੀ ਕਹਿ ਲਓ, ਯੁੱਧਮਈ ਬਾਣੀ ਵੀ ਕਹਿੰਦੇ ਨੇ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਭੈਣ ਜੀ ਅਰਦਾਸ ਕਰਵਾਉਂਦੇ ਹਨ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ। ਸਤਿਗੁਰੂ ਜੀ ਕਿਰਪਾ ਕਰੇ।
ਧੰਨ ਧੰਨ ਗੁਰੂ ਬਾਗਾਂ ਵਾਲਾ।